ਰਿਟਾਇਰਮੈਂਟ ਤੋਂ ਬਾਅਦ ਕਿੱਦਾਂ ਦਿਨ ਗੁਜ਼ਰਦੇ ਆ?
ਪਹਿਲਾਂ ਤਾਂ ਮੇਰਾ DESH SEWAK ਨੂੰ ਬਹੁਤ ਬਹੁਤ ਧੰਨਵਾਦ ਜੀ।
ਜੀ, ਸ਼ੁਕਰੀਆ।
ਅਤੇ ਰਿਟਾਇਰਮੈਂਟ ਤੋਂ ਬਾਅਦ ਤਾਂ ਜੀ ਲਾਈਫ ਜਿਹੜੀ ਬਹੁਤ ਈਜ਼ੀ ਹੋ ਗਈ ਹੈ।
ਜੀ।
ਅੱਜ ਕੱਲ੍ਹ ਦੇ ਸਮੇਂ ਵਿੱਚ ਜਿਹੜੀ ਨੌਕਰੀ ਹੈ ਜੀ ਬਹੁਤ ਔਖੀ ਹੈ, ਕਿਉਂਕਿ ਸਰਕਾਰ ਜਿਹੜੀ ਹੈ ਉਹ ਭਰਤੀ ਨਹੀਂ ਕਰ ਰਹੀ।
ਜੀ, ਓਕੇ ਜੀ। ਜੀ।
ਦਫ਼ਤਰਾਂ 'ਚ ਮੈਂ ਘੱਟੋ ਘੱਟ ਪੰਦਰਾਂ, ਇੱਕ ਮੈਂ ਜ਼ਿਲ੍ਹਾ ਸਿੱਖਿਆ ਅਫਸਰ ਦਫ਼ਤਰ NAWANSHAHR ਰਿਹਾ, ਮੈਂ ਘੱਟ ਤੋਂ ਘੱਟ ਪੰਦਰਾਂ ਸੀਟਾਂ ਦਾ ਕੰਮ ਕੀਤਾ ਜੀ।
ਜੀ। ਵਾਹ ਜੀ ਵਾਹ,
ਪੰਦਰਾਂ ਸੀਟਾਂ ਦਾ ਮੈਂ ਕੰਮ ਕਰਦਾ ਸੀ, ਲੇਕਿਨ ਉੱਥੇ ਦੋ ਬੰਦੇ ਸੀ ਜੀ, ਇੱਕ ਮੈਂ ਸੀ, ਇੱਕ ਸ਼ਰੇਸ਼ ਸੀ।
ਬਹੁਤ ਬੜੀ ਗੱਲ ਹੈ ਜੀ। ਹੂੰ। ਜੀ।
ਦੋਹਾਂ ਨੇ ਜ਼ਿਲ੍ਹਾ ਚਲਾਇਆ ਜੀ। ਅਸੀਂ ਸਾਡਾ ਤੀਜੇ ਬੰਦੇ ਦੀ ਅਚਾਨਕ ਪ ਪਰਮਾਤਮਾ ਵੱਲੋਂ ਉਹਦੀ ਮੌਤ ਹੋ ਗਈ ਸੀ, ਉਹਦੇ ਕਰਕੇ ਸਾਨੂੰ ਉਹਦਾ ਬਹੁਤ ਘਾਟਾ ਪਿਆ, ਜਿਸ ਕਰਕੇ ਅਸੀਂ ਦੋ ਹੀ ਰਹਿ ਗਏ ਦਫ਼ਤਰ 'ਚ।
ਜੀ। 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 ਜੀ।
ਅਸੀਂ ਦੋਹਾਂ ਨੇ ਜੀ ਮੰਨ ਲਓ ਦੋ ਸਾਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਐਜੂਕੇਸ਼ਨ ਡਿਪਾਰਟਮੈਂਟ ਚਲਾਇਆ।
ਜੀ। ਜੀ। JABBOWAL ਦੇ ਵਿੱਚ ਪੜ੍ਹਿਆਂ ਲਿਖਿਆਂ ਦਾ ਹੋਣਾ ਬਹੁਤ ਵੱਡੀ ਸਰਕਾਰ ਦੀ ਸੇਵਾ ਕਰਨੀ, ਇਹਦੇ ਨਾਲ ਪਿੰਡ ਦੀ ਵੀ ਤਰੱਕੀ ਹੁੰਦੀ ਆ,
ਬਿਲਕੁਲ ਜੀ, ਪਿੰਡ ਦੀ ਤਰੱਕੀ ਤਾਂ ਪਹਿਲਾਂ ਹੁੰਦੀ ਹੈ ਜੀ, ਪਿੰਡ ਦਾ ਨਾਂ ਰੋਸ਼ਨ ਹੁੰਦਾ ਜੀ ਵੀ।
ਕਿਉਂਕਿ ਪਿੰਡ ਦਾ ਨਾਮ ਵੀ ਉੱਪਰ ਜਾਂਦਾ। ਕਿਤੇ ਹਰਬੰਸ ਸਿੰਘ ਦਾ ਨਾਮ ਆਉਣਾ, ਨਾਲ JABBOWAL ਵੀ ਜੋੜਨਾ, ਕਿੰਨਾ ਕੁ ਵਧੀਆ ਲੱਗਦਾ,
ਹਾਂ ਹਾਂਜੀ, ਬਿਲਕੁਲ ਜੀ ਬਿਲਕੁਲ। JABBOWAL ਬਾਬੂ ਇਹੀ ਕਹਿੰਦੇ ਬਾਬੂ JABBOWAL ਤੋਂ।
ਬੜੀ ਖੁਸ਼ੀ ਮਹਿਸੂਸ ਹੁੰਦੀ ਹੋਏਗੀ ਫਖਰ ਦੇ ਨਾਲ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਜੀ ਬਹੁਤ।
ਅੱਜ ਹੁਣ ਜਦੋਂ ਸੋਸ਼ਲ ਮੀਡੀਆ ਦੇ ਉੱਪਰ JABBOWAL ਦੀਆਂ ਖਬਰਾਂ ਵੇਖਦੇ ਹੋ, JABBOWAL ਦਾ ਸੁਣਦੇ ਹੋ, ਕੀ ਮਹਿਸੂਸ ਹੁੰਦਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਮਹਿਸੂਸ ਹੁੰਦਾ ਜੀ, ਬਹੁਤ ਜ਼ਿਆਦਾ ਮਹਿਸੂਸ ਹੁੰਦਾ।
ਕੁਛ ਪੰਚਾਇਤ ਨੇ ਕਰਕੇ ਦਿਖਾਇਆ?
ਬਹੁਤ ਕੁਛ ਦਿਖਾਇਆ ਜੀ, ਇਹ ਦੇਖ ਰਹੇ ਹਾਂ ਅਸੀਂ।
ਜੀ।
ਮੈਂ ਚਾਰ ਪੰਜ ਦਿਨ ਤੋਂ ਥੋੜ੍ਹਾ ਜਿਹਾ ਬਿਜੀ ਸੀ, ਹੁਣ ਮੈਂ ਦੇਖ ਰਿਹਾ ਕੱਲ੍ਹ ਪਰਸੋਂ ਦਾ।
ਜੀ।
ਹੁਣ ਸਾਡੇ ਦੇਖ ਲਓ ਦੁਕਾਨ ਦੇ ਮੂਹਰੇ ਕਿਆ ਵਧੀਆ ਪ੍ਰੋਗਰਾਮ ਬਣ ਗਿਆ।
ਜੀ।
ਹੁਣ ਸਾਡੀ ਜਿਹੜੀ ਗਲੀ ਆ ਉਹਦਾ ਵੀ ਕਹਿੰਦੇ ਤੁਸੀਂ ਦੱਸਿਆ ਵੀ ਉਹਦਾ ਐਸਟੀਮੇਟ ਹੋ ਗਿਆ, ਪਾਈਪ ਆ ਗਿਆ, ਅਤੇ ਮੇਰਾ ਤਾਂ ਮਨ ਬਹੁਤ ਖੁਸ਼ ਹੋਇਆ।
ਜੀ। ਜੀ। ਜੀ, ਤਿਆਰੀ ਹੈ ਜੀ। ਜੀ।
ਮੈਂ ਇਹਨਾਂ ਨੂੰ ਇਹ ਗੁੱਡ ਜੋਬ ਕਹੂੰਗਾ ਜੀ, ਸਰਪੰਚ ਸਾਹਿਬ ਨੂੰ ਮੈਂ ਗੁੱਡ ਜੋਬ ਕਹੂੰਗਾ।
ਚੋਪੜਾ ਸਾਹਿਬ, ਅਸਲ ਦੇ ਵਿੱਚ ਜਿਹੜੀ ਸਰਪੰਚੀ ਹੈ ਉਹਦਾ ਮਕਸਦ ਹੀ ਵਿਕਾਸ ਕਰਨਾ ਆ।
ਬਿਲਕੁਲ ਜੀ ਬਿਲਕੁਲ।
ਇਹ ਨਹੀਂ ਕਿ ਲੜਾਈਆਂ ਕਰਾਓ, ਇਹ ਨਹੀਂ ਕਿ ਉਹਨਾਂ ਦੇ ਫੈਸਲੇ ਕਰਾਈ ਜਾਓ, ਇਹ ਨਹੀਂ ਕਿ ਝਗੜੇ ਕਰਾਓ, ਇਹ ਨਹੀਂ ਕਿ ਝਗੜੇ ਠਾਓ।
ਦੇਖੋ ਜੀ ਮੈਂ ਦੇਖੋ JAGTAR ਸਿੰਘ ਜੀ, ਸੱਠ ਪਲੱਸ ਹੈ ਜੀ ਮੈਂ।
ਜੀ। ਜੀ। ਜੀ।
ਮੈਂ ਆਪਣੀ ਹੋਸ਼ ਵਿੱਚ ਘੱਟੋ ਘੱਟ ਵੀ ਪਤਾ ਨਹੀਂ ਕਿੰਨੇ ਮੈਂ ਸਰਪੰਚ ਦੇਖੇ ਆ, ਕਿੰਨੇ ਕਿੰਨੇ ਕੰਮ ਕੀਤਾ।
ਜੀ।
ਸਾਡੇ ਤਾਂ ਪਿੰਡ ਵਿੱਚ ਗਰਾਂਟਾਂ ਗਲੀਆਂ ਨਾਲੀਆਂ ਦੀਆਂ ਨਹੀਂ ਮੁੱਕਦੀਆਂ ਸੀ।
ਜੀ। ਜੀ।
ਗਲੀਆਂ ਨਾਲੀਆਂ ਗਰਾਂਟਾਂ ਦੇ ਦਿਓ ਜੀ ਗਲੀਆਂ। ਇੱਕ ਦਿਲਬਾਗ ਸਿੰਘ ਨੇ ਵੀ ਇੱਕ ਵਾਰ ਕਿਹਾ, ਗਿਆਨੀ ਜੀ ਤੁਸੀਂ ਗਲੀਆਂ ਨਾਲੀਆਂ ਤੁਹਾਡੀਆਂ ਅਜੇ ਬਣੀਆਂ ਨਹੀਂ, ਮੰਗ ਮੰਗਣਾ ਤੁਸੀਂ ਹੋਰ ਕੋਈ ਹੋਰ ਚੀਜ਼ ਮੰਗੋ।
ਜੀ। ਹੋਰ ਹੋਰ ਮੰਗ ਲਓ ਕੁਛ। ਜੀ। ਜੀ। ਜੀ।
ਤੁਸੀਂ ਜਦੋਂ ਇਹ ਮੰਗਦੇ ਆ ਗਲੀਆਂ ਨਾਲੀਆਂ ਦੇ ਤੁਸੀਂ ਮੰਗਦੇ ਆ, ਹੋਰ ਸਾਨੂੰ ਗਰਾਂਟ ਕਿਸੇ ਲੋੜ ਨਹੀਂ ਜੀ।
ਅ- ਅਸਲ ਵਿੱਚ ਚੋਪੜਾ ਜੀ, ਇੱਥੇ ਇੱਕ ਗੱਲ ਹੋਰ ਯਾਦ ਵੀ ਆਉਂਦੀ ਹੈ, ਗ੍ਰਾਂਟ ਦਿੰਦੇ ਵੀ ਪੰਜਾਹ ਹਜ਼ਾਰ ਸੀਗੇ, ਨਾ ਗਲੀ ਅੱਧੀ ਬਣਨੀ, ਨਾ ਗਲੀ ਪੂਰੀ ਬਣਨੀ, ਜੇ ਬਣ ਵੀ ਜਾਣੀ ਨਾਲ ਦੀਆਂ ਰਹਿ ਜਾਣੀਆਂ।
ਉਸ ਵੇਲੇ ਪੰਜਾਹ ਹਜ਼ਾਰ ਹੀ ਬਹੁਤ ਹੁੰਦਾ। ਦੇ ਦੇਖੋ ਚੱਕਰ ਇਹ ਹੈ ਨਾ, ਉਸ ਉਸ ਸਮੇਂ ਵਿੱਚ ਪੰਜਾਹ ਹਜ਼ਾਰ ਬਹੁਤ ਹੁੰਦਾ ਸੀ।
ਇਹ ਜੀ ਇਹ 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 ਵੀ ਗੱਲ ਬਿਲਕੁਲ ਹੈ ਕਿ ਉਸ ਸਮੇਂ ਦੇ ਵਿੱਚ ਮਾਇਨਾ ਰੱਖਦਾ ਸੀਗਾ, ਪਰ ਇਹ ਫਿਰ ਅਜੇ ਵੀ ਕੱਚੀਆਂ ਕਿਉਂ ਨਜ਼ਰ ਆਈ ਜਾਂਦੀਆਂ?
ਹਾਂ, ਮੈਂ ਨਾ ਰੱਖਦਾ ਸੀ।
ਇਹ ਮਸਲਾ ਬੜਾ ਵੱਡਾ।
ਉਹ ਮਸਲਾ ਇੱਦਾਂ ਜੀ, ਪੈਸੇ ਦਾ ਨਹੀਂ ਪਤਾ ਲੱਗਦਾ ਕਿੱਧਰ ਗਿਆ ਕਿੱਧਰ ਨਹੀਂ ਗਿਆ। ਨਾਲੀਆਂ ਜਦ ਪਾਣੀ ਦੇ 'ਚ ਹੜ੍ਹ ਗਿਆ ਜਾਂ ਫਿਰ ਇੱਟਾਂ ਵਿੱਚ ਹੜ੍ਹ, ਇੱਟਾਂ ਵਿੱਚ ਲੱਗ ਗਿਆ, ਚੜ੍ਹਾਈ ਹੋ ਗਈ।
ਜੀ। ਜੀ। ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ, ਕੋਈ ਲੱਗਦੀਆਂ ਪਿੰਡ ਦੇ ਵਿੱਚ ਕਿ ਅਜੇ ਵੀ ਰਹਿ ਗਈਆਂ ਕੁਛ?
ਨਹੀਂ ਅਜੇ ਥੋੜ੍ਹਾ ਜਿਹਾ ਵੀਹ ਪਰਸੈਂਟ ਕੰਮ ਪਿਆ ਰਹਿੰਦਾ।
ਜੀ। ਅਜੇ ਰਹਿੰਦਾ, ਯਾਨੀ ਕਿ ਇਹ ਹੋਰ ਚਾਹੀਦਾ ਕਿ ਜਿਹਨੇ ਅਸੀਂ ਕੀਤਾ ਉਹ ਕੱਲ੍ਹ ਨੂੰ ਹੋਰ ਜ਼ਿਆਦਾ ਕਰੇ।
ਚਾਹੀ ਚਾਹੀ ਹਾਂਜੀ ਹਾਂਜੀ ਹੋ ਹੋਰ ਕਰੋਗੇ ਤਾਂ ਮਤਲਬ ਤੁਹਾਨੂੰ ਬਹੁਤ ਹੀ ਪਿੰਡ ਵਾਲੇ ਸ਼ਾਬਾਸ਼ ਦੇਣਗੇ, ਬਹੁਤ ਜ਼ਿਆਦਾ ਸ਼ਾਬਾਸ਼ ਦੇਣਗੇ, ਪਤਾ ਲੱਗੂਗਾ ਵੀ ਪਿੰਡ 'ਚ ਕੰਮ ਕੀਤਾ।
ਜੀ ਜੀ। ਚੋਪੜਾ ਸਾਹਿਬ, ਜ਼ਿੰਦਗੀ ਦਾ ਜਦੋਂ ਜਦੋਂ ਸਮਾਂ ਆਉਣਾ, ਹਰ ਇੱਕ ਇਨਸਾਨ ਨੇ ਇੱਥੋਂ ਕੂਚ ਕਰ ਜਾਣਾ।
ਬਿਲਕੁਲ ਹਰੇਕ ਨੇ ਜਾਣਾ ਜੀ,
ਹਰ ਸਰਪੰਚੀ ਦਾ ਕੰਮ ਕੀਤਾ ਹੋਇਆ, ਹਰ ਮਹਿਕਮੇ ਦੇ ਵਿੱਚ ਹਰ ਬੰਦੇ ਦਾ ਕੰਮ ਕੀਤਾ ਹੋਇਆ ਯਾਦ ਆਉਂਦਾ ਆ।
ਬਿਲਕੁਲ ਜੀ। ਬਸ ਇਹਨਾਂ ਦਾ ਕੰਮ ਕੀਤਾ ਵੱਖਰਾ ਵੱਖਰਾ ਹੈ ਜੀ।
ਜੀ ਜੀ। ਜੋਗਾ ਸਿੰਘ ਜੀ, ਕਿੱਦਾਂ ਦਾ ਲੱਗਦਾ ਵਿਕਾਸ JABBOWAL ਦਾ?
JABBOWAL ਤਾਂ ਜੀ ਬਿਲਕੁਲ ਬਦਲ ਗਿਆ, ਬਹੁਤ ਵਧੀਆ ਲੱਗਦਾ।
ਜੀ
ਜਿਸ ਵੇਲੇ ਜੰਗ ਜੰਗ ਮੁੰਡੇ, ਜਿੱਦਾਂ ਜੰਗ ਮੁੰਡਾ ਸਰਪੰਚ ਅਤੇ ਗੰਨਾ ਵੀ ਗੱਲਬਾਤ ਕਰਕੇ ਪਤਾ ਲੱਗਦਾ ਅਤੇ ਬਹੁਤ ਸੋਹਣਾ ਕੰਮ ਕੀਤਾ।
ਜੀ ਜੀ ਜੀ।
ਆਲੇ ਦੁਆਲੇ ਜਾ ਕੇ ਵੀ ਦੇਖੋ, ਜਿੱਧਰ ਮਰਜ਼ੀ ਪਿੰਡ ਦੇ ਆਲੇ ਦੁਆਲੇ ਗੇੜਾ ਵੀ ਮਾਰੀਦਾ ਅਤੇ ਬਹੁਤ ਵਿਕਾਸ ਆ, ਬਹੁਤ ਵਧੀਆ।
ਜੋਗਾ ਸਿੰਘ ਜੀ, ਕਿਤੇ ਨਾ ਕਿਤੇ ਜੋਗਿੰਦਰ ਸਿੰਘ ਦੀ ਵੀ ਦੇਣ ਹੈ ਜੇ ਇੱਥੇ ਖੜ੍ਹੇ ਹਾਂ, ਕਿਤੇ ਨਾ ਕਿਤੇ ਤੁਹਾਡੀ ਵੀ ਦੇਣ ਹੈ।
ਹਾਂਜੀ
ਮੰਨ ਲਓ ਉਸ ਸਮੇਂ ਦਾ ਤੁਸੀਂ ਯੂਥ ਕਿਤੇ ਹੋਰ ਪਾਸੇ ਲੱਗਿਆ ਹੁੰਦਾ, ਫਿਰ ਆਹ ਚੀਜ਼ ਤਾਂ ਨਹੀਂ ਬਣਨੀ ਸੀ, ਆਹ ਖੜ੍ਹਨ ਦਾ ਮੌਕਾ ਨਹੀਂ ਮਿਲਣਾ ਸੀਗਾ, ਕਿਉਂਕਿ ਬਾਕੀ ਯੂਥ ਵੀ ਉੱਧਰ ਨੂੰ ਲੱਗ ਜਾਂਦੀ ਹੈ। ਤੁਸੀਂ ਖੁਦ ਪਲੇਅਰ ਬਣੇ, ਫਿਰ ਤੁਹਾਡੇ ਮਗਰ ਯੂਥ ਨਾਲ ਹੋਰ ਲੱਗੀ ਹੈ। ਜੇ ਅੱਜ ਖੜ੍ਹੇ ਆ, ਜਿਹੜੇ ਅੱਜ ਸਾਡੇ ਤੋਂ ਪਰਦਾ ਕਰ ਗਏ ਆ, ਉਹਨਾਂ ਦੀ ਬਹੁਤ ਵੱਡੀ ਦੇਣ ਹੈ ਕਿ ਉਹਨਾਂ ਨੇ ਆਪ ਪਹਿਲਾਂ ਅੱਗੇ ਤੋਰ ਕੇ ਖੇਡਾਂ ਨੂੰ ਸੰਭਾਲਿਆ, ਫਿਰ ਦਸ ਬੰਦਿਆਂ ਨੂੰ ਹੋਰ ਲੈ ਕੇ ਆਇਆ। ਮੇਰਾ ਮੰਨਣਾ ਇਹ ਆ, ਮੇਰਾ ਸੋਚਣਾ ਇਹ ਹੈ ਕਿ ਜਿਨ੍ਹਾਂ ਬੰਦਿਆਂ ਬਹੁਤ ਸਾਰਿਆਂ ਨੇ ਸੰਘਰਸ਼ ਕੀਤਾ, ਸ਼ਾਇਦ ਉਹਨਾਂ ਦਾ ਸਦਕਾ ਅੱਜ ਇੱਥੇ ਖੜ੍ਹੇ ਆ। ਇਹਨਾਂ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ, ਇਹ ਬਿਲਕੁਲ ਤੁਹਾਡੀ ਗੱਲ ਸਹੀ ਆ।
ਜੀ
ਜੇ ਜਿਹੜਾ ਯੂਥ ਆ ਇਹ ਕਬੱਡੀ ਖੇਲਣ ਜਾਂਦਾ ਜਾਂ ਫੁੱਟਬਾਲ ਖੇਲਣ ਜਾਂਦਾ ਤਾਂ ਇਹਦਾ ਰੁਝਾਨ ਉਹਨਾਂ ਦਾ ਫੁੱਟਬਾਲ ਜਾਂ ਕਬੱਡੀ ਵੱਲ ਹੀ ਹੋਊਗਾ।
ਜੀ ਜੀ ਜੀ
ਜੇ ਹੁਣ ਤੁਸੀਂ ਡਰੱਗਸ ਦੇ ਬਾਰੇ 'ਚ ਦੇਖਦੇ ਹਾਂ, ਸੋਚਦੇ ਹਾਂ, ਜੇ ਆਪਣੇ ਬੱਚੇ ਹੀ ਦਾਰੂ ਪੀ ਜਾਣ ਜਾਂ ਅਸੀਂ ਦਾਰੂ ਪੀ ਜਾਈਏ ਤਾਂ ਉਹਨਾਂ ਦਾ ਰੁਝਾਨ ਵੀ ਇਸ ਪਾਸੇ ਜਾਊਗਾ।
ਜੀ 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 ਜੀ
ਸੋ ਬੈਟਰ ਇਹ ਹੈਗਾ ਵੀ ਜੇ ਬੱਚੇ ਕਬੱਡੀ ਖੇਡਦੇ ਆ, ਅਸੀਂ ਕਬੱਡੀ ਖੇਲਣਾ, ਗਰਾਊਂਡ 'ਚ ਜਾਣਾ, ਗਰਾਊਂਡ 'ਚ ਜਾਣੇ ਨਾਲੇ ਬੱਚੇ ਦਾ ਪਤਾ ਲੱਗ ਜਾਂਦਾ ਵੀ ਇਹਨਾਂ ਦਾ ਰੁਝਾਨ ਕਿੱਧਰ ਨੂੰ ਆ।
ਜੀ
ਸਾਰਿਆਂ ਨਾਲੋਂ ਬੈਸਟ ਤਾਂ ਇਹੀ ਹੈ ਵੀ ਬੱਚੇ ਆਪਣੇ ਖੇਡਾਂ ਵੱਲ ਧਿਆਨ ਦੇਣ ਜਾਂ ਐਜੂਕੇਸ਼ਨ ਵੱਲ ਧਿਆਨ ਦੇਣ। ਦੇਖੋ, ਜਿਸ ਵੇਲੇ ਅਸੀਂ ਪੁਰਾਣੇ ਜ਼ਮਾਨੇ 'ਚ ਅਸੀਂ ਦੇਖਿਆ, ਉਸ ਵੇਲੇ ਸਾਡੇ ਬੱਚੇ ਜਿਹੜੇ ਸਾਡੇ ਬੰਦੇ ਸੀਗੇ ਉਹ ਅਨਐਜੂਕੇਟਿਡ ਸੀ, ਅਤੇ ਹੁਣ ਤੋਂ ਹੁਣ ਤੁਸੀਂ ਦੇਖ ਲਓ ਵੀ ਬੱਚੇ ਬਹੁਤ ਸਾਰੇ ਐਜੂਕੇਟਿਡ ਆ।
ਜੀ ਜੀ ਜੀ
ਇਸ ਮੇ ਮੇਨ ਫੈਕਟ ਇਹ ਵੀ ਹੈ, ਤੁਹਾਨੂੰ ਪਿੰਡ ਦੇ ਵਿੱਚ ਬਹੁਤ ਘੱਟ ਬੱਚੇ ਮਿਲੂਗੇ ਵੀ ਜਿਹੜੇ ਇੱਦਾਂ ਬਾਹਰ ਖੜ੍ਹੇ ਰਹਿਣ, ਖੂੰਜਿਆਂ 'ਤੇ ਖੜ੍ਹੇ ਰਹਿੰਦੇ ਸੀ।
ਜੀ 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 ਜੀ।
ਮੁੰਡੇ ਪੜ੍ਹਿਓ ਲਿਖਿਓ ਕਰਕੇ ਆਪਣੇ ਆਪਣੇ ਕੰਮਾਂ ਦੇ ਵਿੱਚ ਆ, ਅਤੇ ਇਹ ਸਾਰਿਆਂ ਨਾਲੋਂ ਵੱਡਾ ਫੈਕਟ ਆ।
ਇੱਕ ਬਹੁਤ ਦਿਲ ਦੇ ਨਜ਼ਦੀਕ ਤੋਂ ਇੱਕ ਸਵਾਲ ਸਾਂਝਾ ਕਰਨਾ।
ਸਭ ਵਧੀਆ। ਹਾਂਜੀ
ਬਹੁਤ ਵੱਡਿਆਂ ਦੇਸ਼ਾਂ ਦੇ ਅੰਦਰ ਜੇ ਮੈਂ ਗੱਲ ਕਰਾਂ, ਸਭ ਤੋਂ ਦੂਰੀ ਦੀ ਉਹ ਅਮਰੀਕਾ ਹੀ ਦੂਰ ਹੈ।
ਹਾਂਜੀ
ਅਮਰੀਕਾ ਦੇ ਅੰਦਰ ਬਹੁਤ ਸਮਾਂ ਗੁਜ਼ਾਰਿਆ।
ਹਾਂਜੀ।
ਜਦੋਂ ਕਿਤੇ JABBOWAL ਆਉਂਦੇ ਹੋ, ਜਦੋਂ ਕਿਤੇ ਇਸ ਧਰਤੀ ਤੇ ਪੈਰ ਰੱਖਦੇ ਹੋ, ਕਿਸ ਤਰ੍ਹਾਂ ਦੀ ਫੀਲਿੰਗ ਹੁੰਦੀ ਆ?
ਹਾਂਜੀ, ਹਾਂਜੀ,
ਬਾਹਰਲੀ ਫੀਲਿੰਗ ਕਿਸ ਤਰ੍ਹਾਂ ਦੀ ਹੈ ਕਿ ਜਦੋਂ ਇਸ ਪਿੰਡ ਚ ਆਉਂਦੇ ਹੋ ਉਦੋਂ ਕੀ ਮਹਿਸੂਸ ਹੁੰਦਾ?
ਇਹ ਸਾਰਿਆਂ ਨਾਲੋਂ ਵੱਡਾ ਤੁਹਾਨੂੰ ਮੈਂ ਦੱਸਦਾ ਵੀ ਇੱਥੇ ਕਈ ਵਾਰੀ ਫਿਰਦਾ ਤੁਰਦਾ ਵੀ ਮੈਂ ਦੱਸਦਾ ਹੁੰਦਾ ਵੀ ਜੇ ਮੈਂ ਨਵੇਂ ਸ਼ਹਿਰ ਵੀ ਆਵਾਂ, ਕਿਤੇ ਵੀ ਮੈਂ ਜਾਵਾਂ, ਮੈਂ ਕਹਿੰਦਾ ਹੁੰਦਾ ਜੇ ਮੈਨੂੰ ਬਾਹਰ ਨਾ ਜਾਣੇ ਦੇਣਾ, ਮੈਨੂੰ JABBOWAL ਮੇਰਾ ਮੱਕਾ, JABBOWAL ਮੱਕਾ ਕਰਕੇ JABBOWAL ਆਈਦਾ।
ਜੀ। ਜੀ ਜੀ, ਬੱਲੇ ਬੱਲੇ ਬੱਲੇ, ਵਾਹ। ਜੀ।
ਜੇ ਚਾਹੇ ਕੋਈ ਬੰਦੇ ਮੁੰਡੇ ਜਾਣਦੇ ਆ ਜਾਂ ਨਹੀਂ ਵੀ ਜਾਣਦੇ, ਇੱਥੇ ਇੱਦਾਂ ਮੈਨੂੰ ਫੀਲ ਲੱਗਦਾ ਵੀ ਮੇਰਾ ਸਭ ਕੁਛ ਇਹੀ ਆ, ਮੇਰਾ ਇਹ ਮੇਰਾ ਜੰਮਪਲ ਜਗ੍ਹਾ ਆ, ਮੇਰੇ ਮਾਂ ਬਾਪ ਆ, ਤੁਸੀਂ ਮੇਰੇ ਭੈਣ ਭਰਾ ਆ ਇੱਥੇ।
ਵੀ ਮੇਰਾ ਆਪਣਾ ਇਹ ਜੀ ਜੀ ਜੀ
ਜੇ ਹੁਣ ਮੈਂ ਸ਼ਹਿਰ ਵੀ ਰਹਿੰਦਾ, ਮੈਂ ਸ਼ਹਿਰ ਇਕੱਲਾ ਹੀ ਹੁੰਦਾ।
ਹਾਂ ਜੀ।
ਜੇ ਤੁਸੀਂ ਕਿਸੇ ਨੂੰ ਮਿਲਣਾ, ਅਗਲਾ ਤੁਹਾਨੂੰ ਕੋਲ ਫੋਨ ਕਰਕੇ ਆਊਗਾ ਜਾਂ ਤੁਸੀਂ ਕਿਸੇ ਦੇ ਫੋਨ ਕਰਕੇ ਜਾਓਗੇ।
ਜੀ। ਜੀ।
ਇੱਥੇ ਤਾਂ ਤੁਸੀਂ ਬੇਮਿਸਾਲ ਬੇਕੀਮਤ ਸਿਆਣੇ ਬੰਦਿਆਂ ਦੇ ਦਰਸ਼ਨ ਹੁੰਦੇ ਆ, ਜਿਹੜੇ ਸਾਡੇ ਬਜ਼ੁਰਗ ਆ ਉਹਨਾਂ ਦੇ ਦਰਸ਼ਨ ਹੁੰਦੇ ਆ, ਅਤੇ ਸਾਰਿਆਂ ਨਾਲੋਂ ਤਾਂ ਵਧੀਆ ਮੈਨੂੰ ਇਹ JABBOWAL ਲੱਗਦਾ।
ਜੀ। ਕਿਤੇ ਬਚਪਨ ਦੀ ਗੱਲ, ਨੰਗੇ ਪੈਰੀਂ ਗਲੀਆਂ ਦੇ ਵਿੱਚ ਭੱਜਣਾ, ਨੰਗੇ ਪੈਰੀਂ ਦੌੜਾਂ ਲਾਉਣੀਆਂ, ਕਿੱਦਾਂ ਦੀ ਉਹ ਮਿੱਟੀ ਲੱਗਦੀ ਹੋਇਆ ਕਰਦੀ ਸੀ?
ਹਾਂਜੀ ਹਾਂਜੀ, ਬਹੁਤ ਵਧੀਆ ਮਿੱਟੀ ਸੀ। ਇਹ ਚਰਨਜੀਤ ਹੁਣਾਂ ਨੂੰ ਪੁੱਛ ਕੇ ਦੇਖੋ, ਜੋਗੇ ਹੁਣਾਂ ਨੂੰ ਪੁੱਛ ਕੇ ਦੇਖੋ, ਅਸੀਂ ਬੰਗਿਆਂ ਤੱਕ ਸਵੇਰੇ ਸਾਝਰੇ ਨੱਠਣ ਚੱਲ ਜਾਂਦੇ ਸੀ।
ਜੀ। ਬੱਲੇ, ਬੰਗਿਆਂ ਤੱਕ।
ਬੰਗਿਆਂ ਤੱਕ ਅਸੀਂ ਬੰਗੀ ਜਾਣਾ, ਚਰਨ ਕਮਲ ਤੋਂ ਮੁੜ ਕੇ ਆਉਣਾ ਵਾਪਸ।
ਬੜੀ ਬੜੀ। ਅੱਛਾ, ਮੱਥਾ ਟੇਕਣਾ ਉਸ ਗੁਰਧਾਮ ਦੇ ਉੱਪਰ।
ਨਹੀਂ ਚਲੋ ਮੱਥਾ ਟੇਕ ਕੇ ਮੁੜ ਆਉਣਾ ਵਾਪਸ, ਉੱਥੋਂ ਹੱਥ ਲਾ ਕੇ ਆ ਜਾਣਾ ਵੀ ਅਸੀਂ ਇਹੀ ਕਹਿਣਾ ਵੀ ਬੰਗਿਆਂ ਤੱਕ ਅਸੀਂ ਨੱਠਣ ਗਏ ਹਾਂ।
ਜੀ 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 ਜੀ।
ਨਹਿਰ ਤਾਂ ਸਾਡੀ ਇੱਧਰ ਭੰਗਲਾਂ ਤੱਕ ਦਾ ਸਾਡਾ ਆਮ ਸਧਾਰਨ ਜਿਹੀ ਗੱਲ ਸੀ।
ਅੱਛਾ, ਉਹ ਵੀ ਰੂਟੀਨ 'ਚ ਹੀ।
ਹਾਂਜੀ,
ਬਹੁਤ ਵੱਡੀ ਵਰਜਿਸ਼ ਕੀਤੀ ਆ। ਮੈਂ ਵੇਖਿਆ ਕਿ ਉਮਰ ਦੀ ਜੇ ਲਿਆਕਤ ਕੀਤੀ ਜਾਵੇ, ਸਿਹਤ ਬਿਲਕੁਲ ਬਰਕਰਾਰ ਹੈ। ਕਿੰਨੀ ਉਮਰ ਹੋ ਗਈ ਅੱਜ ਦੇ ਸਮੇਂ ਦੇ ਦੌਰਾਨ?
ਹੁਣ ਮੈਂ ਜੀ ਚੌਂਹਠ ਸਾਲ ਦਾ ਹੋ ਗਿਆ।
ਬਹੁਤ ਵੱਡੀ ਗੱਲ ਹੈ ਕਿ ਚੌਂਹਠ ਸਾਲ ਦੇ ਅੰਦਰ ਅਜੇ ਵੀ ਜਵਾਨ ਲਾਲਗੀ ਬਿਲਕੁਲ ਬਰਕਰਾਰ ਹੈ ਉਸੇ ਤਰ੍ਹਾਂ ਹੀ।
ਅਤੇ
ਤੇ ਖੇਡਾਂ ਕਿਤੇ ਨਾ ਕਿਤੇ ਇਸ ਜੀਵਨ ਨੂੰ, ਇਸ ਜ਼ਿੰਦਗੀ ਨੂੰ ਸੰਭਾਲਣ ਦੇ ਅੰਦਰ ਬਹੁਤ ਅਹਿਮ ਰੋਲ ਅਦਾ ਕਰਦੀਆਂ।
ਹਾਂਜੀ ਬਿਲਕੁਲ, ਜਿਹੜਾ ਤਾਂ ਸਾਡੇ JABBOWAL ਦਾ ਐਟਮੋਸਫੇਅਰ ਆ ਜਾਂ ਮੇਲ ਮਿਲਾਪ ਆ ਸਿਆਣਿਆਂ ਬੰਦਿਆਂ ਨਾਲ, ਯੰਗ ਮੁੰਡਿਆਂ ਨਾਲ, ਇਹਨਾਂ ਨਾਲ ਸਾਰਿਆਂ ਨਾਲ ਮੈਨੂੰ ਬਹੁਤ ਪਿਆਰ ਆ।
ਜੀ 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 ਜੀ
ਜੇ ਮੈਂ ਕਿਤੇ ਵੀ ਇੱਥੇ ਖੜ੍ਹਾ ਹੋਵਾਂ ਜਾਂ ਇੱਧਰ ਖੜ੍ਹਾ ਹੋਵਾਂ, ਹਰੇਕ ਬੰਦਾ ਮੈਨੂੰ ਮਿਲਦਾ ਜਾਂ ਮੈਂ ਮਿਲਦਾ, ਮੈਂ ਸਤਿ ਸ਼੍ਰੀ ਅਕਾਲ ਕਰਦਾ ਅਤੇ ਮੇਰਾ ਇੱਦਾਂ ਹੁੰਦਾ ਵੀ ਦਿਲੋਂ ਪਿਆਰ ਜਾਗਦਾ।
ਜੀ ਜੀ। ਬਹੁਤ ਵਧੀਆ, ਬਹੁਤ ਬਹੁਤ ਵਧੀਆ। ਬੜੀ ਬੜੀ ਖੁਸ਼ੀ ਹੁੰਦੀ ਹੈ ਪੁਰਾਣੀਆਂ।